ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਅਵਤਾਰ ਦਿਹਾੜਾ ਹੈ, ਉਹ ਆ ਗਿਆ ਦੋ ਵਾਰ। ਪਿਛਲੇ ਪਹਿਲੇ ਲੰਘੇ ਮਹੀਨੇ ਜਨਵਰੀ ਦੇ ਵਿੱਚ ਆਇਆ ਛੇ ਜਨਵਰੀ ਨੂੰ, ਹੁਣ ਆ ਗਿਆ ਸਤਾਈ ਦਸੰਬਰ ਨੂੰ। ਜਿਹੜੇ ਕਹਿੰਦੇ ਹੁੰਦੇ ਅਸੀਂ ਤਾਂ ਜੀ ਡਾਇਰੀ ਅਨੁਸਾਰ ਹੀ ਮਨਾਉਣਾ, ਅਸੀਂ ਅੱਗੇ ਪਿੱਛੇ ਨਹੀਂ ਕਰਨਾ, ਉਹਨਾਂ ਦਾ ਹੁਣ ਕੀ ਬਣੂਗਾ? ਸਾਲ 'ਚ ਦੋ ਮਨਾਉਣਗੇ ਅਤੇ ਅਗਲੇ ਸਾਲ ਛੱਬੀ ਦੇ ਵਿੱਚ ਆਉਣਾ ਹੀ ਨਹੀਂ। ਠੀਕ ਹੈ ਜੀ। ਕਈ ਵਾਰੀ ਕੀ ਹੁੰਦਾ, ਪਿੰਡਾਂ ਦੇ ਵਿੱਚ ਜਦੋਂ ਇਹ ਗੁਰਪੁਰਬ ਆਉਂਦੇ ਆ ਅਤੇ ਲੋਕ ਵੇਖਦੇ ਆ ਡਾਇਰੀ ਤੋਂ, ਮੂਲ ਨਾਨਕਸ਼ਾਹੀ ਕੈਲੰਡਰ ਤਾਂ ਰੱਦ ਕਰਤਾ, ਡਾਇਰੀ ਤੋਂ ਵੇਖਦੇ ਸੀ ਅਤੇ ਡਾਇਰੀ ਤੋਂ ਵੇਖ ਕੇ ਜਦੋਂ ਮਨਾਉਂਦੇ ਆ ਅਤੇ ਕਈ ਵਾਰੀ ਜਦੋਂ ਕੋਈ ਸੰਪਰਕ ਕਰਦੇ ਆ ਨਾ, ਇੱਦਾਂ ਇੱਕ ਗ੍ਰੰਥੀ ਨੇ ਸਾਨੂੰ ਸੰਪਰਕ ਕੀਤਾ ਵੀ ਗੁਰਪੁਰਬ 'ਤੇ ਕੀਰਤਨ ਕਰਨਾ। ਅਸੀਂ ਆਖਿਆ ਵੀ ਅਸੀਂ ਵੀ ਇਸ ਦਿਨ ਮਨਾ ਰਹੇ ਹਾਂ ਅਤੇ ਤੁਸੀਂ ਵੀ ਅੱਗਾ ਪਿੱਛਾ ਕਰ ਲਓ। ਉਹ ਕਹਿੰਦਾ ਕਿ ਮੈਂ ਆਖਿਆ ਸੀ ਇੱਥੇ ਅਖੇ ਰੌਲਾ ਪਾ ਲਿਆ ਕਿ ਤੁਸੀਂ ਅੱਗੇ ਪਿੱਛੇ ਕਰ ਦਿੰਦੇ ਆ ਡਾਇਰੀ ਤੋਂ, ਆਪਦੇ ਬੱਚਿਆਂ ਦੇ ਕਿਹੜਾ ਤੁਸੀਂ ਅੱਗੇ ਪਿੱਛੇ ਕਰਕੇ ਮਨਾਉਂਦੇ ਆ, ਸਹੀ ਦਿਨ 'ਤੇ ਮਨਾਇਆ ਕਰੋ। ਇਹੀ ਗੱਲ ਤਾਂ ਅਸੀਂ ਤੁਹਾਨੂੰ ਸਮਝਾਉਣਾ ਚਾਹੁੰਦੇ ਹਾਂ ਕਿ ਡਾਇਰੀ 'ਤੇ ਬਦਲ ਕੇ ਆਉਂਦਾ, ਆਪਦੇ ਬੱਚਿਆਂ ਦੇ ਕਿਹੜਾ ਅਸੀਂ ਬਦਲ ਕੇ ਮਨਾਉਂਦੇ ਹਾਂ। ਜਿਹੜਾ ਡਾਇਰੀ 'ਤੇ ਆ ਗਿਆ ਉਹਨੂੰ ਤੁਸੀਂ ਸਹੀ ਮੰਨ ਲੈਂਦੇ ਆ ਵੀ ਹਾਂ, ਜੇ ਡਾਇਰੀ ਨੇ ਅੱਗਾ ਪਿੱਛਾ ਕਰਤਾ ਤਾਂ ਕੋਈ ਗੱਲ ਨਹੀਂ, ਜੇ ਗ੍ਰੰਥੀ ਅੱਗਾ ਪਿੱਛਾ ਕਰਦਾ ਦਿਨ ਦਾ ਫਿਰ ਸਾਨੂੰ ਇਤਰਾਜ਼ ਹੈ, ਫਿਰ ਅਸੀਂ ਕਹਿੰਦੇ ਹਾਂ ਵੀ ਨਾ ਜੀ, ਉਸੇ ਦਿਨ 'ਤੇ ਹੀ ਰੱਖੋ ਜਿਹੜਾ ਡਾਇਰੀ 'ਤੇ ਹੈ। ਹੁਣ ਹੁਣ ਉਸੇ ਦਿਨ 'ਤੇ ਹੀ ਰੱਖੋ ਜਿਹੜਾ ਡਾਇਰੀ 'ਤੇ ਹੈ, ਸਤਾਈ ਦਸੰਬਰ ਦਾ ਹੀ ਰੱਖੋ। ਹੁਣ ਨਾ ਪੰਜ ਛੇ ਜਨਵਰੀ ਕਰੋ। ਹੁਣ ਕਈਆਂ ਨੇ ਬਦਲਤਾ, ਹੁਣ ਹੁਣ ਕਹਿ ਤਾ ਵੀ ਪੰਜ ਜਨਵਰੀ ਨੂੰ ਮਨਾਓ ਜੀ, ਪੰਜ ਨੂੰ ਮਨਾਓ ਜੀ। ਹੁਣ ਮੂਲ ਨਾਨਕਸ਼ਾਹੀ ਕੈਲੰਡਰ ਵਾਲਾ ਚੇਤੇ ਆ ਗਿਆ। ਇੱਕੋ ਤਰੀਕ ਰੱਖ ਲਓ, ਇੱਕੋ ਰੱਖ ਲਓ, ਤਿੰਨ ਤੋਂ ਪੰਜ ਜਨਵਰੀ ਅਖੰਡ ਪਾਠ ਸਾਹਿਬ ਅਸੀਂ ਸਾਡੇ ਪਿੰਡ ਸੰਤੂ ਵਾਲਾ ਵਿਖੇ ਤਿੰਨ ਤੋਂ ਪੰਜ ਜਨਵਰੀ ਕਰਦੇ ਹਾਂ ਅਤੇ ਪੱਕਾ ਇਹੀ ਕਰਦੇ ਹਾਂ। ਸਾਡੀ ਸੰਗਤ ਨੇ, ਕਮੇਟੀ ਨੇ, ਸਾਰਿਆਂ ਨੇ ਇੱਕੋ ਹੀ ਇਹ ਰਾਏ ਕੀਤੀ ਹੈ ਵੀ ਡਾਇਰੀ 'ਤੇ ਜਦੋਂ ਮਰਜ਼ੀ ਆਈ ਜਾਵੇ, ਸਾਨੂੰ ਕੋਈ ਮਤਲਬ ਨਹੀਂ। ਅਸੀਂ ਪੰਜ ਜਨਵਰੀ ਨੂੰ ਸ੍ਰੀ ਅਖੰਡ ਪਾਠ ਸਾਹਿਬ ਦਾ ਭੋਗ ਪਾਉਂਦੇ ਹਾਂ ਅਤੇ ਸਾਨੂੰ ਕੋਈ ਦੁਬਿਧਾ ਨਹੀਂ। ਜਿਨ੍ਹਾਂ ਨੂੰ ਦੁਬਿਧਾ ਪਈ ਆ ਪਈ ਹੋਊਗੀ ਵੀ ਡਾਇਰੀ 'ਤੇ ਛੇ ਦਾ ਆ ਗਿਆ, ਛੇ ਜਨਵਰੀ ਦਾ ਅਤੇ ਸਤਾਈ ਦਸੰਬਰ ਦਾ। ਹੁਣ ਚੀਕਦੇ ਆ ਵੀ ਉਸੇ ਦਿਨ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਆ ਗਿਆ, ਉਸੇ ਦਿਨ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਆ ਗਿਆ, ਵੀ ਹੁਣ ਕਿਵੇਂ ਕਰੀਏ? ਹੁਣ ਕਹਿੰਦੇ ਅਗਲੇ ਸਾਲ 'ਚ ਚਲੇ ਚੱਲੋ। ਹੁਣ ਕਰੋ ਡਾਇਰੀ ਅਨੁਸਾਰ ਜਿਵੇਂ ਡਾਇਰੀ 'ਤੇ ਲਿਖਿਆ ਹੋਇਆ। ਠੀਕ ਹੈ ਜੀ। ਹਜੇ ਵੀ ਜਿਹੜਾ ਸ਼੍ਰੋਮਣੀ ਕਮੇਟੀ ਹੈ ਜਾਂ ਸਾਡੇ ਆਗੂ ਹੈ, ਵਿਦਵਾਨ ਹੈ, ਉਹ ਹਜੇ ਵੀ ਪੰਜ ਜਨਵਰੀ ਪੱਕਾ ਕਰ ਦੇਣ, ਇੱਕੋ ਤਰੀਕ ਮਿਲ ਜਾਵੇਗੀ, ਉਹਦੇ 'ਤੇ ਸਰਕਾਰ ਨੂੰ ਛੁੱਟੀ ਕਰਨੀ ਵੀ ਸੌਖੀ ਹੋਊਗੀ, ਨਹੀਂ ਡਾਇਰੀ 'ਤੇ ਅਦਲਾ ਬਦਲੀ ਹੁੰਦੇ ਹੀ ਰਹਿਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿ।